ਇਸ ਸਮੇਂ ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ, ਪਰ ਸਾਰੇ ਹੀ ਜਿਹੜੀਆਂ ਜਥੇਬੰਦੀਆਂ ਨੇ, ਸੇਵਾ ਸੁਸਾਇਟੀਆਂ ਨੇ, ਸਿੰਗਰ ਨੇ, ਸਾਰੇ ਪੰਜਾਬ ਦੇ ਨਾਲ ਇਕਜੁੱਟ ਹੋ ਕੇ ਖੜ੍ਹੇ ਨੇ। ਹਰ ਇੱਕ ਵਰਗ ਦੇ ਲੋਕ ਜਿਨ੍ਹਾਂ ਕੋਲ ਪੈਸਾ ਹੈਗਾ, ਕੋਈ ਸੰਸਥਾਵਾਂ ਚੱਲ ਰਹੀਆਂ ਨੇ, ਸਾਰੇ ਜਿਹੜੇ ਹੜ੍ਹ ਪੀੜਤ ਪਰਿਵਾਰਾਂ ਦੇ ਲਈ ਦਵਾਈਆਂ ਪਹੁੰਚਾ ਰਹੇ ਨੇ, ਕੋਈ ਕੱਪੜੇ ਪਹੁੰਚਾ ਰਹੇ ਨੇ, ਪਸ਼ੂਆਂ ਦੇ ਲਈ ਚਾਰਾ, ਹਰ ਇੱਕ ਤਰ੍ਹਾਂ ਦੀ ਜਿਹੜੀ ਮਦਦ ਚਾਹੀਦੀ ਹੈ ਹੜ੍ਹ ਪੀੜਤ ਪਰਿਵਾਰਾਂ ਨੂੰ, ਉਹ ਉਹਨਾਂ ਤੱਕ ਲੋੜੀਂਦੀ ਪਹੁੰਚਾਈ ਜਾ ਰਹੀ ਹੈ। ਸੇਵਾ ਲਗਾਤਾਰ ਚੱਲ ਰਹੀ ਹੈ। ਪਰ ਦੂਜੇ ਪਾਸੇ ਦੇਖਦੇ ਹਾਂ ਕਿ ਆਮ ਆਦਮੀ ਪਾਰਟੀ, ਮੁੱਖ ਮੰਤਰੀ ਪੰਜਾਬ ਦਾ ਭਗਵੰਤ ਮਾਨ ਨੂੰ ਲੋਕਾਂ ਨੇ ਬਣਾਇਆ, ਪਰ ਹੜ੍ਹਾਂ ਦੇ ਲਈ ਉਹਨਾਂ ਨੇ ਨਾ ਤਾਂ ਪਹਿਲਾਂ 3 ਸਾਲਾਂ ਤੋਂ ਕੁਝ ਕੀਤਾ ਕਿ ਪਤਾ ਆਏ ਸਾਲ ਹੜ੍ਹ ਆਉਂਦੇ ਨੇ, ਸਫਾਈ ਕਿਉਂ ਨਹੀਂ ਕਰਵਾਈ ਜਾਂਦੀ। ਹੜ੍ਹਾਂ ਦੀ ਮਾਰ ਦੇ ਵਿੱਚ ਪੰਜਾਬ ਇਸ ਵੇਲੇ ਪੂਰਾ ਫਸਿਆ ਹੋਇਆ ਅਤੇ ਹਜੇ ਤੱਕ ਭਗਵੰਤ ਮਾਨ ਵੱਲੋਂ ਕੋਈ ਵੱਡੀ ਅਪਡੇਟ ਆ ਜਿਹੜੀ ਹੜ੍ਹ ਪੀੜਤ ਪਰਿਵਾਰਾਂ ਦੇ ਲਈ ਨਹੀਂ ਦਿੱਤੀ, ਹਜੇ ਤੱਕ ਕੋਈ ਇਹੋ ਜਿਹਾ ਬਿਆਨ ਹੀ ਨਹੀਂ ਦਿੱਤਾ, ਜਿਸ ਦੇ ਚੱਲਦੇ ਹਰਮੀਤ ਸਿੰਘ ਪਠਾਣਮਾਜਰਾ ਨੇ ਵੀ ਸਿੱਧੀਆਂ ਗੱਲਾਂ ਕਹਿ ਦਿੱਤੀਆਂ ਨੇ ਕਿ ਮੈਨੂੰ ਪਦ ਤੋਂ ਮੇਰੇ ਤੋਂ ਹਟਾਉਣਾ ਹਟਾ ਦਿਓ, ਮੇਰੇ 'ਤੇ ਝੂਠੇ ਪਰਚੇ ਕਰਨੇ ਆ ਝੂਠੇ ਪਰਚੇ ਕਰ ਦਿਓ। ਪਰ ਜੋ ਗੱਲ ਸਹੀ ਹੈ ਉਹ ਸਹੀ ਹੈ ਕਿ ਹਜੇ ਤੱਕ ਹੜ੍ਹ ਪੀੜਤ ਪਰਿਵਾਰਾਂ ਦੇ ਲਈ ਭਗਵੰਤ ਮਾਨ ਦਾ ਕੋਈ ਚੰਗੀ ਤਰ੍ਹਾਂ ਬਿਆਨ ਨਹੀਂ ਆਇਆ, ਚੰਗੀ ਤਰ੍ਹਾਂ ਜਿਹੜੀ ਕੇਅਰ ਆ ਨਹੀਂ ਕੀਤੀ ਜਾ ਰਹੀ। ਅੱਕ ਕੇ ਹਰਮੀਤ ਸਿੰਘ ਪਠਾਣਮਾਜਰਾ ਨੇ ਇਹ ਗੱਲਾਂ ਕਹਿ ਦਿੱਤੀਆਂ ਕਿ ਦਿੱਲੀ ਤੱਕ ਗੱਲਾਂ ਕਹਿ ਦਿੱਤੀਆਂ ਕਿ ਪੰਜਾਬ ਦੇ ਜਿੰਨੇ MLA ਨੇ ਉਹਨਾਂ ਦੀ ਸਾਰਿਆਂ ਦੀ ਵਾਂਗਡੋਰ ਦਿੱਲੀ ਦੇ ਮੰਤਰੀਆਂ ਦੇ ਹੱਥ ਦੇ ਵਿੱਚ ਹੈ, ਕਿ ਇਹਨਾਂ ਕੋਲੇ ਕੁਛ ਵੀ ਨਹੀਂ, ਇਹ ਇੱਕ ਚੌਕੀਦਾਰ ਦੀ ਬਦਲੀ ਵੀ ਨਹੀਂ ਕਰ ਸਕਦੇ। ਇਸ ਤਰ੍ਹਾਂ ਦੇ ਇਲਜ਼ਾਮ ਜਿਹੜੇ ਹਰਮੀਤ ਸਿੰਘ ਪਠਾਣਮਾਜਰਾ ਸਨੌਰ ਤੋਂ ਹਲਕਾ ਵਿਧਾਇਕ ਨੇ, ਉਹਨਾਂ ਨੇ ਲਗਾਏ ਨੇ ਕਿ ਦਿੱਲੀ ਤੋਂ ਹੀ ਸਾਰਾ ਕੁਝ ਚੱਲਦਾ ਹੈ, ਭਗਵੰਤ ਮਾਨ ਵੀ ਇੱਕ ਕਠਪੁਤਲੀ ਹੈ ਜਿੰਨੇ ਸਾਰੇ MLA ਨੇ। ਔਰ ਦੂਜੇ ਪਾਸੇ ਕੁਝ ਇਹ ਵੀ ਇਲਜ਼ਾਮ ਪਠਾਣਮਾਜਰਾ 'ਤੇ ਲੱਗ ਰਹੇ ਨੇ ਕਿ ਸ਼ਾਇਦ ਇਹ ਕੋਈ ਪਾਰਟੀ ਦੀ ਚਾਲ ਹੋ ਸਕਦੀ ਹੈ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ, ਕਿ ਧੱਕਾ ਦਿਖਾ ਦਈਏ ਕਿ ਆਮ ਆਦਮੀ ਪਾਰਟੀ ਆਪਦੇ MLA ਨਾਲ ਧੱਕਾ ਕਰ ਰਹੀ ਹੈ ਜਾਂ ਸੁਣਵਾਈ ਨਹੀਂ ਕਰ ਰਹੀ, ਇਹ ਲੋਕਾਂ ਦਾ ਧਿਆਨ ਭਟਕਾਉਣ ਵਾਸਤੇ ਵੀ ਹੈ। ਪਰ ਉੱਥੇ ਹੀ ਬਹੁਤੇ ਲੋਕ ਪਠਾਣਮਾਜਰਾ ਦੇ ਨਾਲ ਵੀ ਖੜ੍ਹੇ ਨੇ ਕਿ ਕਿਸੇ ਨੇ ਸ਼ੁਰੂਆਤ ਤਾਂ ਕੀਤੀ ਹੈ ਨਾ, ਚੰਗੀ ਗੱਲ ਹੈ ਕਿ 92 MLA ਦੇ ਵਿੱਚੋਂ ਇੱਕ ਤਾਂ ਬੋਲਿਆ। ਅਗਰ ਅੱਜ ਇੱਕ ਬੋਲਿਆ, ਲੋਕ ਉਹਦਾ ਸਾਥ ਦੇਣਗੇ, ਤਾਂ ਕੁਝ ਸਮਾਂ ਹੋਰ ਠਹਿਰ ਕੇ ਜਿਹੜੇ ਹੋਰ MLA ਨੇ ਸ਼ਾਇਦ ਉਹ ਇਹਨਾਂ ਸਾਰਿਆਂ ਦੀਆਂ ਜਿਹੜੀਆਂ ਕੁੰਡਲੀਆਂ ਨੇ, ਦਿੱਲੀ ਵਾਲਿਆਂ ਦੀਆਂ ਕੁੰਡਲੀਆਂ ਸਾਰੀਆਂ, ਭਗਵੰਤ ਮਾਨ ਦੀਆਂ ਕੁੰਡਲੀਆਂ ਸਾਰੀਆਂ, ਹੋਰ ਸਾਰੇ ਹਲਕਾ ਵਿਧਾਇਕ ਇਕੱਠੇ ਹੋ ਸਕਦੇ ਨੇ। ਅੱਜ ਜੇ ਹਰਮੀਤ ਸਿੰਘ ਪਠਾਣਮਾਜਰਾ ਬੋਲਿਆ ਤਾਂ ਹੋਰ MLA ਵੀ ਅੱਗੇ ਬੋਲਣਗੇ। ਐਪਰੀਸ਼ੀਏਟ ਕਰਨਾ ਚਾਹੀਦਾ ਕਿ ਚੰਗੀ ਗੱਲ ਹੈ ਕਿ ਅੱਜ ਪੰਜਾਬ ਦੇ ਨਾਲ ਖੜ੍ਹੇ ਹਾਂ, ਅੱਜ ਦਿੱਲੀ ਵਾਲਿਆਂ ਦੇ ਨਾਲ ਅਸੀਂ ਨਹੀਂ ਖੜ੍ਹੇ। ਹਰਮੀਤ ਸਿੰਘ ਪਠਾਣਮਾਜਰਾ ਦਾ ਵੀ ਇਹੀ ਕਹਿਣਾ ਕਿ ਮੈਂ ਪੰਜਾਬ ਦੇ ਨਾਲ ਹਾਂ, ਕਿ ਮੈਂ ਕੱਲ੍ਹ ਨੂੰ ਕਿਸ ਮੂੰਹ ਦੇ ਨਾਲ ਵੋਟਾਂ ਲੈਣ ਜਾਊਂਗਾ। ਇਹੀ ਗੱਲ ਹੋਰ ਜਿਹੜੇ ਹਲਕਿਆਂ ਦੇ ਸਾਰੇ ਦੇ ਵਿਧਾਇਕ ਨੇ 92 ਦੇ 92, ਉਹਨਾਂ ਨੂੰ ਵੀ ਸੋਚਣਾ ਚਾਹੀਦਾ ਤੁਸੀਂ ਕਿਸ ਹਿਸਾਬ ਦੇ ਨਾਲ ਵੋਟਾਂ ਲੈਣ ਜਾਓਗੇ, ਪਿੰਡਾਂ ਸ਼ਹਿਰਾਂ ਦੇ ਵਿੱਚ ਕਿਸ ਹਿਸਾਬ ਦੇ ਨਾਲ ਵੋਟਾਂ ਮੰਗੋਗੇ, ਕੰਮ ਕੋਈ ਕਰਾਇਆ ਨਹੀਂ, ਤੁਹਾਨੂੰ ਵੀ ਪਤਾ।
ਕਿ ਸਰਕਾਰ ਕਿਸ ਦੇ ਹੱਥੋਂ ਚੱਲ ਰਹੀ ਹੈ, ਕਰਤਾ ਧਰਤਾ ਕੌਣ ਆ ਇੱਥੇ ਸਰਕਾਰ ਦਾ। MLA ਜਿਹੜੇ ਇਹਨਾਂ ਦੇ 92 ਦੇ 92, ਉਹਨਾਂ ਨੂੰ ਵੀ ਪਤਾ ਹੈ, ਪਰ ਜਿਹੜੀ ਦਿਖਾਈ ਹੈ ਕਿ ਹਾਂ ਭਾਈ ਹੈਗੇ ਆ, ਪੰਜਾਬ ਦੇ ਹੱਕਾਂ ਦੇ ਲਈ ਖੜ੍ਹੇ ਹਾਂ ਅਤੇ ਪੰਜਾਬ ਦੇ ਨਾਲ ਖੜ੍ਹੇ ਹਾਂ, ਹਰਮੀਤ ਸਿੰਘ ਪਠਾਣਮਾਜਰਾ ਨੇ ਦੱਸ ਦਿੱਤਾ। ਚਾਹੇ ਉਹਨਾਂ ਦੇ ਹੁਣ 376 ਦਾ ਝੂਠਾ ਪਰਚਾ ਵੀ ਹੋ ਗਿਆ, ਪਰ ਉਹ ਕਹਿੰਦੇ ਕੋਈ ਪਰਵਾਹ ਨਹੀਂ, ਲੋਕ ਮੇਰੇ ਨਾਲ ਨੇ, ਅੱਜ ਮੈਂ ਲੋਕਾਂ ਦੇ ਨਾਲ ਹੀ ਖੜ੍ਹਾ। ਮੈਨੂੰ ਮੇਰੇ ਪਦ ਤੋਂ ਵੀ ਹਟਾਉਂਦੇ ਆ, ਸਿਕਿਉਰਿਟੀ ਵਾਪਸ ਲੈ ਲਈ ਗਈ, ਕਿੱਡੀ ਕੀ ਚਿੜ ਚੜ੍ਹ ਗਈ। ਜੇ ਤੁਹਾਡਾ ਕੋਈ MLA ਕਹਿੰਦਾ ਕਿ ਹਾਂ ਧੱਕਾ ਕਰ ਰਹੇ ਆ ਜਾਂ ਕੋਈ ਹਜੇ ਤੱਕ ਹੜ੍ਹ ਪੀੜਤਾਂ ਦੇ ਲਈ ਕੋਈ ਤਕੜਾ ਬਿਆਨ ਉਹਨਾਂ ਦੀ ਸਹਾਇਤਾ ਲਈ ਪੁਖਤਾ ਨਹੀਂ ਕੀਤਾ ਗਿਆ, ਤਾਂ ਇਸ ਦੇ ਵਿੱਚ ਮੱਚਣ ਵਾਲੀ ਕੀ ਗੱਲ ਹੈ? ਤਾਂ ਨਾਲ ਦੀ ਨਾਲ ਜਿਹੜੇ ਬੈਠੇ ਨੇ ਦਿੱਲੀ, ਉਹਨਾਂ ਨੇ ਹੁਕਮ ਦੇ ਦਿੱਤੇ ਭਗਵੰਤ ਮਾਨ ਨੂੰ ਕਿ ਸਿਕਿਉਰਿਟੀ ਵਾਪਸ ਲੈ ਲਓ, ਪਰਚੇ ਪਾ ਦਿਓ, ਇਸ ਬੰਦੇ ਨੂੰ ਬਿਠਾਓ, ਇੱਥੋਂ ਜਿਹੜੀਆਂ ਸੋਸ਼ਲ ਮੀਡੀਆ 'ਤੇ ਚੱਲ ਰਹੀ ਹੈ ਉਹ ਡਿਲੀਟ ਕਰਵਾਓ ਪੋਸਟਾਂ। ਇੱਥੋਂ ਤੱਕ ਇਹ ਮਤਲਬ ਆਮ ਆਦਮੀ ਪਾਰਟੀ ਗਿਰ ਚੁੱਕੀ ਹੈ। ਹੁਣ 27 ਦਾ ਸਮਾਂ ਨੇੜੇ ਆ ਚੁੱਕਿਆ, ਆਹ 3-4 ਮਹੀਨੇ ਰਹਿ ਗਏ ਨੇ ਅਤੇ ਲੋਕ ਤਿਆਰ ਬੈਠੇ ਨੇ ਅਤੇ ਜਵਾਬ ਦੇਣਗੇ। ਹਜੇ ਚਾਹੀਦਾ ਕਿ ਜਿਹੜੇ ਬਾਕੀ ਹੋਰ MLA ਨੇ, ਉਹਨਾਂ ਨੂੰ ਵੀ ਹਰਮੀਤ ਸਿੰਘ ਪਠਾਣਮਾਜਰਾ ਦੇ ਨਾਲ ਖੜ੍ਹ ਜਾਣਾ ਚਾਹੀਦਾ। ਕੱਲ੍ਹ ਨੂੰ ਕਿਸੇ ਹਿਸਾਬ ਦੇ ਨਾਲ ਵੋਟਾਂ ਮੰਗੋਗੇ? ਹਜੇ ਵੀ ਮੌਕਾ ਹੈ ਕਿ ਹਰਮੀਤ ਸਿੰਘ ਪਠਾਣਮਾਜਰਾ ਦੇ ਨਾਲ ਆ ਕੇ ਖੜ੍ਹਨ। ਲੋਕ ਕਹਿ ਰਹੇ ਕਿ ਜੇ ਅੱਜ ਹੋਰ MLA ਨਹੀਂ ਬੋਲਦੇ ਤਾਂ 27 ਦੇ ਵਿੱਚ ਉਹਨਾਂ ਦਾ ਕੀ ਹਾਲ ਹੋਊਗਾ, ਉਹ ਟਾਈਮ ਹੀ ਦੱਸੂਗਾ।